ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਦੇ ਪੱਖ ਦੇ ਮੁੱਦਿਆਂ ਨੂੰ ਖੋਲ੍ਹ ਕੇ ਪਰਖਦੇ ਹਾਂ ਅਤੇ ਸੱਚ ਦੀ ਤਲਾਸ਼ ਕਰਦੇ ਹਾਂ। ਅੱਜ ਦਾ ਮੁੱਦਾ ਹੈ ਜਿਸ ਤੇ ਆਪਾਂ ਗੱਲਬਾਤ ਕਰਾਂਗੇ ਕਿ Shiromani Akali Dal ਦੇ ਸੀਨੀਅਰ ਨੇਤਾ ਬਿਕਰਮਜੀਤ ਸਿੰਘ ਮਜੀਠੀਆ ਤੇ ਲੱਗੇ ਨਸ਼ਾ ਤਸਕਰੀ ਅਤੇ ਆਮਦਨ ਤੋਂ ਵੱਧ ਜਾਇਦਾਦ ਦੇ ਕਥਿਤ ਦੋਸ਼ਾਂ ਦੇ ਬਾਰੇ। 2013 ਦੇ ਜਗਦੀਸ਼ ਭੋਲਾ ਡਰੱਗ ਰੈਕੇਟ ਤੋਂ ਲੈ ਕੇ 2025 ਦੀ ਵਿਜੀਲੈਂਸ ਜਾਂਚ ਤੱਕ ਮਜੀਠੀਆ ਦਾ ਨਾਮ ਬਾਰ-ਬਾਰ ਨਸ਼ਿਆਂ ਦੇ ਕਾਰੋਬਾਰ ਦੇ ਨਾਲ ਜੁੜਦਾ ਰਿਹਾ ਹੈ। PunjabVigilance ਬਿਊਰੋ ਨੇ ਹਾਲ ਹੀ ਦੇ ਵਿੱਚ ਉਹਨਾਂ ਤੇ 540 ਕਰੋੜ ਰੁਪਏ ਦੀ ਡਰੱਗ ਮਨੀ ਲਾਂਡਰਿੰਗ ਦਾ ਦੋਸ਼ ਲਗਾਇਆ ਹੈ, ਜਿਸ ਦੇ ਵਿੱਚ ਅਣਗਿਣਤ ਨਕਦੀ, ਵਿਦੇਸ਼ੀ ਸੰਸਥਾਵਾਂ ਦੇ ਰਾਹੀਂ ਫੰਡ ਅਤੇ ਜਾਇਦਾਦ ਦੀ ਖਰੀਦ ਦੇ ਦਾਅਵੇ ਸ਼ਾਮਲ ਨੇ। ਆਮ ਆਦਮੀ ਪਾਰਟੀ ਸਰਕਾਰ ਇਸ ਨੂੰ ਨਸ਼ਿਆਂ ਦੇ ਵਿਰੁੱਧ ਲੜਾਈ ਦਾ ਇੱਕ ਹਿੱਸਾ ਦੱਸਦੀ ਹੈ ਤੇ ਜਦਕਿ ਅਕਾਲੀ ਦਲ, ਕਾਂਗਰਸ ਅਤੇ ਭਾਜਪਾ ਨੇ ਇਸ ਨੂੰ ਇੱਕ ਸਿਆਸੀ ਬਦਲਾਖੋਰੀ ਦਾ ਨਾਮ ਦਿੱਤਾ ਹੈ। Sukhbir Singh Badal ਦੇ ਸਮੇਤ ਵਿਰੋਧੀ ਨੇਤਾਵਾਂ ਨੇ ਮਜੀਠੀਆ ਦਾ ਸਮਰਥਨ ਕੀਤਾ, ਪਰ ਹੁਣ ਕੁਝ ਨੇਤਾਵਾਂ ਦੇ ਸੁਰ ਬਦਲਦੇ ਨਜ਼ਰ ਆ ਰਹੇ ਨੇ। ਇਸ ਸਿਆਸੀ ਖਿੱਚੋਤਾਣ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਦੀ ਸਿਆਸੀ ਬਲੀ ਦੀਆਂ ਚਰਚਾਵਾਂ ਵੀ ਉੱਠ ਰਹੀਆਂ ਨੇ। ਆਖਰ ਸੱਚ ਕੀ ਹੈ? ਕੀ ਇਹ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਹੈ ਜਾਂ ਫਿਰ ਸਿਆਸੀ ਵਿਰੋਧੀਆਂ ਨੂੰ ਨੀਵਾਂ ਕਰਨ ਦੀ ਕੋਈ ਸਾਜ਼ਿਸ਼ ਹੈ? ਇਸ ਵਿਵਾਦ ਦੀਆਂ ਪਰਤਾਂ ਖੋਲ੍ਹਣ ਅਤੇ ਸਿਆਸਤ ਦੇ ਇਸ ਗੰਭੀਰ ਮੁੱਦੇ ਦੀ ਤਹਿ ਤੱਕ ਜਾਣ ਦੇ ਲਈ ਇਸ ਮਸਲੇ ਤੇ ਕਰਾਂਗੇ ਗੱਲਬਾਤ ਤੇ ਇਸ ਮਸਲੇ ਤੇ ਵਿਚਾਰ ਚਰਚਾ ਕਰਨ ਦੇ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੇੜਾ ਜੀ। ਖੇੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ।
ਖੇੜਾ ਸਾਹਿਬ, ਜੇ ਗੱਲ ਕਰੀਏ ਤਾਂ ਆਮਦਨ ਤੋਂ ਵੱਧ ਜਾਇਦਾਦ ਦੇ ਕਥਿਤ ਮਾਮਲੇ ਦੇ ਵਿੱਚ Shiromani Akali Dal ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਵਿਜੀਲੈਂਸ ਦੀ ਜਾਂਚ ਦੇ ਘੇਰੇ ਦੇ ਵਿੱਚ ਨੇ ਤੇ ਪੰਜਾਬ ਦੇ ਵਿੱਚ ਸੱਤਾਧਾਰੀ ਆਮ ਆਦਮੀ ਪਾਰਟੀ ਨੇ ਇਸ ਮਾਮਲੇ ਨੂੰ ਲੈ ਕੇ ਸਖਤ ਕਾਰਵਾਈ ਦੀ ਗੱਲ ਕੀਤੀ ਹੈ ਤੇ ਜਦਕਿ ਵਿਰੋਧੀ ਧਿਰਾਂ ਖਾਸ ਕਰਕੇ ਕਾਂਗਰਸ, ਅਕਾਲੀ ਦਲ ਅਤੇ ਭਾਜਪਾ ਨੇ ਮਜੀਠੀਆ ਦਾ ਪੱਖ ਲੈਂਦਿਆਂ ਹੋਇਆਂ ਇਸ ਨੂੰ ਸਿਆਸੀ ਬਦਲਾਖੋਰੀ ਦਾ ਨਾਮ ਦਿੱਤਾ ਹੈ। ਤੇ ਇਸੇ ਹੀ ਦੌਰਾਨ ਸਾਬਕਾ ਆਪ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਰਾਜਸੀ ਬਲੀ ਦੀਆਂ ਚਰਚਾਵਾਂ ਨੇ ਵੀ ਜ਼ੋਰ ਫੜ ਲਿਆ ਹੈ, ਜਿਸ ਨੂੰ ਇਸ ਮਾਮਲੇ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ ਤੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਬਿਰਤਾਂਤ ਸਿਰਜਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕੀ ਕਹਿਣਾ ਹੈ ਤੁਹਾਡਾ ਇਸ ਮੁੱਦੇ ਦੇ ਉੱਤੇ?
ਗੱਲ ਇਹ ਹੈਗੀ ਆ ਕਿ ਕਰਮਜੀਤ ਵੀ ਸਿਆਸਤ ਇੱਕ ਇੱਦਾਂ ਦੀ ਚੀਜ਼ ਹੈਗੀ ਆ ਕਿ ਜਿਹਦੇ ਵਿੱਚ ਨਾ ਹਰ ਪਾਰਟੀ ਦੂਜੇ ਨੂੰ ਬੌਣਾ ਕਰਨ ਲਈ, ਦੂਜੇ ਨੂੰ ਨੀਵਾਂ ਦਿਖਾਉਣ ਲਈ ਕੋਈ ਨਾ ਕੋਈ ਦਾ ਦੋਸ਼ ਪੈਦਾ ਕਰਦੀ ਹੈ।
ਜੀ।
ਲੇਕਿਨ ਦੋਸ਼ ਲਾਉਣੇ ਬੜੇ ਸੌਖੇ ਆ, ਦੋਸ਼ ਨੂੰ ਸਾਬਤ ਕਰਨਾ ਬੜਾ ਔਖਾ ਹੁੰਦਾ।
ਬਿਲਕੁਲ ਸਹੀ ਜੀ।
ਠੀਕ ਆ ਨਾ? ਜਦੋਂ ਮਤਲਬ ਆਮ ਆਦਮੀ ਪਾਰਟੀ ਆਈ ਹੈਗੀ ਆ, ਉਦੋਂ ਆਮ ਆਦਮੀ ਪਾਰਟੀ ਆਉਣ ਤੋਂ ਪਹਿਲਾਂ ਮਤਲਬ Bikram Singh Majithia ਸਰਕਾਰ ਵੇਲੇ, ਜਦੋਂ ਬਾਦਲ ਸਰਕਾਰ ਸੀ, ਉਸ ਵੇਲੇ ਹੀ ਬੜੀ ਚਰਚਾ ਸੀਗੀ ਕਿ ਚਿੱਟਾ ਕਲਚਰ ਬਣ ਗਿਆ।
ਹੂੰ ਹੂੰ ਹੂੰ
ਉਹ ਚਿੱਟਾ ਕਲਚਰ ਇੰਨਾ ਬਣ ਗਿਆ ਕਿ ਹਜ਼ਾਰਾਂ ਬੱਚੇ ਮਤਲਬ ਚਿੱਟੇ ਦੀ ਭੇਟ ਚੜ੍ਹ ਗਏ, ਘਰਾਂ ਦੇ ਘਰ ਉਜੜ ਗਏ, ਕਲੋਨੀਆਂ ਉਜੜ ਗਈਆਂ ਲੋਕਾਂ ਦੀਆਂ।
ਜੀ।
ਤੇ ਲੇਕਿਨ ਉਹਦੇ ਵਿੱਚ ਜਦੋਂ ਤੁਸੀਂ ਦੱਸਿਆ ਕਿ ਉਹ ਡੀਐਸਪੀ ਭੋਲਾ ਪਹਿਲਵਾਨ ਜਾਂ ਭੋਲਾ ਪਹਿਲਵਾਨ ਜਾਂ ਹੋਰ ਬੰਦੇ ਦੀ ਗੱਲ ਆਈ ਸੀ, ਉਦੋਂ ਮਜੀਠੀਆ ਦਾ ਨਾਮ ਵਿੱਚ ਆਇਆ ਸੀ।
ਹਾਂਜੀ।
ਠੀਕ ਆ, ਵੀ ਮਜੀਠੀਆ ਵੀ ਉਹਨਾਂ ਵਿੱਚ ਸਰਗਰਮ ਹੈਗੀ ਆ।
ਹੂੰ।
ਤੇ ਕਿਉਂਕਿ ਰਾਜਨੀਤੀ ਤੇ ਪੁਲਿਸ ਦੀ ਜੁਗਲਬੰਦੀ ਤੋਂ ਬਿਨਾਂ ਕੁਝ ਨਹੀਂ ਹੁੰਦਾ।
ਹੂੰ, ਬਿਲਕੁਲ ਜੀ।
ਅੱਜ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਪੁਲਿਸ ਵੀ ਮਤਲਬ ਉਨੀ ਹੀ ਦੋਸ਼ੀ ਹੈਗੀ ਆ ਜਿੰਨੇ ਮਤਲਬ ਰਾਜਨੀਤਿਕ ਲੋਕ ਦੋਸ਼ੀ ਹੈਗੀ ਆ। ਇਹਨਾਂ ਦੀ ਜੁਗਲਬੰਦੀ ਦੇ ਨਾਲ ਹੀ ਮਤਲਬ ਜਿੱਥੇ ਇਹਨਾਂ ਨੇ ਸੇਵਾਵਾਂ ਦੇਣੀਆਂ ਸੀ, ਉੱਥੇ ਬੇੜਾ ਗਰਕ ਹੁੰਦਾ ਰਿਹਾ ਸਮਾਜ ਦਾ। ਠੀਕ ਆ ਲੇਕਿਨ ਗੱਲ ਇਹ ਵੀ ਹੈਗੀ ਆ ਕਿ ਦੋਸ਼ ਲਾਉਣੇ, ਫਿਰ ਦੋਸ਼ਾਂ ਤੋਂ ਮੁੱਕਰ ਜਾਣਾ, ਇਹ ਵੀ ਮਤਲਬ ਲੋਕਾਂ ਦੇ ਹਿੱਸੇ ਆ।
ਜੀ ਜੀ।
ਜਦੋਂ ਉਸ ਵੇਲੇ ਮਜੀਠੀਆ ਦੇ ਵਿਰੁੱਧ ਦੋਸ਼ ਲਾਏ ਜਾਂਦੇ ਸੀ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ, ਤੇ ਜਦੋਂ ਕੋਰਟ 'ਚ ਕੇਸ ਗਿਆ ਤਾਂ ਉਹਨਾਂ ਨੇ ਮਾਫੀ ਮੰਗ ਲਈ ਵੀ ਮੈਨੂੰ ਗਲਤ ਕੀਤਾ ਮੈਂ, ਪ੍ਰਚਾਰ ਦੇ ਉਲਟ ਤੇ ਮਾਫੀ ਮੰਗੀ ਆ।
ਹੂੰ ਜੀ। ਜੀ ਜੀ।
ਫਿਰ ਕੀ ਹੋਇਆ ਕਿ ਜਦੋਂ ਸਰਕਾਰ ਆ ਜਾਂਦੀ, ਕਾਂਗਰਸ ਦੀ ਆ ਜਾਂਦੀ, ਕੈਪਟਨ ਸਰਕਾਰ, ਜਿਨ੍ਹਾਂ ਨੇ ਗੁਟਕੇ ਦੀ ਸਹੁੰ ਖਾਧੀ ਸੀ।
ਹਾਂਜੀ।
ਔਰ ਗੁਟਕੇ ਦੀ ਸਹੁੰ ਖਾਣ ਤੋਂ ਬਾਅਦ ਵੀ ਗੁਟਕਾ ਉਹਨਾਂ ਨੇ ਕਿਤੇ ਸੰਭਾਲ ਕੇ ਰੱਖ ਲਿਆ ਸੀ। ਤੇ ਜਿਹੜੀ ਮਤਲਬ ਨਸ਼ੇ ਖਤਮ ਕਰਨ ਦੀ ਗੱਲ, ਉਹਨਾਂ ਕੋਲ 3.75 ਸਾਲ, 4.75 ਸਾਲ ਰਾਜ ਕੀਤਾ ਉਹਨਾਂ ਨੇ, ਨਹੀਂ ਗੱਲ ਬਣੀ।
ਹੂੰ ਜੀ ਜੀ।
ਹੈਨਾ, ਉਸ ਅੱਗੇ ਨੂੰ ਵਧਿਆ ਹੀ। ਤੇ ਜਿਹੜੇ ਮਜੀਠੀਆ ਦੇ ਬਾਰੇ ਚੱਲਦੀ ਸੀ ਗੱਲਬਾਤ, ਚੱਲਦੀ ਆ ਰਹੀ ਸੀ, ਲੋਕਾਂ ਦੇ ਚਰਚਾ ਚੁਣ ਚਰਚਾ ਬਣੀ ਹੋਈ ਸੀ ਵੀ ਮਜੀਠੀਆ ਵੀ ਉਸ ਮਤਲਬ ਸਰਗਣਾ ਹੈਗਾ ਉਸ ਨਸ਼ਾ ਦੇ ਕੰਮ ਦਾ।
ਜੀ।
ਲੇਕਿਨ ਉਦੋਂ ਇਹ ਗੱਲ ਕੀਤੀ ਵੀ ਚਾਚਾ ਭਤੀਜਾ ਰਲ ਗਏ ਹੈਗੇ ਆ ਕਿ ਬਾਦਲਾਂ ਦੀ ਤੇ ਕੈਪਟਨ ਦੀ ਆਪਸ ਸਾਂਝ ਹੋ ਗਈ ਆ।
ਹਾਂਜੀ।
ਫਿਰ ਵੀ ਅਖੀਰ ਤੇ ਜਦੋਂ ਕੈਪਟਨ ਸਾਹਿਬ ਚਲੇ ਜਾਂਦੇ ਹੈਗੇ ਆ, ਜਦੋਂ ਰਾਜਾ ਰੰਕ ਬਣਦਾ ਤੇ ਰੰਕ ਚੱਕ ਕੇ ਰਾਜਾ ਬਣ ਜਾਂਦਾ, ਸਮਝਦੇ ਨਾ? ਤੇ ਜਦੋਂ ਚੰਨੀ ਸਾਹਿਬ ਉੱਪਰ ਆ ਜਾਂਦੇ ਆ ਤੇ ਚੰਨੀ ਸਾਹਿਬ ਨੇ ਆ ਕੇ ਇਹ ਲੋਕਾਂ ਦੀ ਗੱਲ ਨੂੰ ਠੰਡੇ ਕਰਨ ਲਈ, ਉਦੋਂ ਚਟੋਪਾਧਿਆਏ ਹੁੰਦੇ ਸੀਗੇ ਡੀਜੀਪੀ, ਉਹਨਾਂ ਨੇ ਬਣਾਏ ਸੀ ਕਾਰਜਕਾਰੀ, ਤੇ ਉਹਨਾਂ ਦੇ ਇਹਨਾਂ ਦੇ ਪਰਚਾ ਕਰਵਾਤਾ ਸੀ।
ਹੂੰ ਜੀ ਜੀ ਹਾਂਜੀ।
ਪਰਚਾ ਹੋ ਗਿਆ। ਪਰਚਾ ਹੋਣ ਤੋਂ ਬਾਅਦ ਕੀ ਹੋਇਆ ਕਿ ਇਹ ਉਸ ਵੇਲੇ ਆਖਿਆ ਕਿ ਇਹ ਸਿਆਸੀ ਬਦਲਾਖੋਰੀ ਲਈ ਗਈ ਹੈ। ਚੰਨੀ ਨੇ ਮਤਲਬ ਇਹ ਤੇ ਗੱਲ ਕਰਤੀ ਕਿ ਮੈਂ ਇੱਕ ਵੱਡੀ ਮਗਰਮੱਛ ਨੂੰ ਫੜ ਲਿਆ ਹੈਗਾ ਜੋ ਨਸ਼ਿਆਂ ਦਾ ਖੁਦ ਵਪਾਰੀ ਹੈਗਾ।
ਹੂੰ ਹੂੰ
ਲੇਕਿਨ ਉਸ ਤੋਂ ਪਤਾ ਕੀ ਹੋਇਆ ਕਿ ਸਰਕਾਰ 3 ਮਹੀਨੇ ਬਾਅਦ ਬਦਲ ਜਾਂਦੀ ਹੈਗੀ ਆ, ਫਿਰ ਆਮ ਆਦਮੀ ਪਾਰਟੀ ਆ ਜਾਂਦੀ ਜਿਨ੍ਹਾਂ ਨੇ ਮਾਫੀ ਮੰਗੀ ਸੀ ਮਜੀਠੀਏ ਕੋਲੋਂ।
ਜੀ ਹਾਂਜੀ। ਹੂੰ ਹੂੰ ਹੂੰ
ਹੁਣ ਇਹ ਦੁਬਾਰਾ ਫਿਰ ਭਗਵੰਤ ਮਾਨ ਸਾਹਿਬ ਨੇ ਵੀ ਉਸੇ ਗੱਲ ਨੂੰ ਫਿਰ ਚੱਕਿਆ। ਠੀਕ ਹੈ ਨਾ? ਉਹ ਚੱਕਣ ਤੋਂ ਬਾਅਦ ਫਿਰ ਕੀ ਹੋਇਆ ਕਿ ਮਜੀਠੀਆ ਫਿਰ ਜੇਲ੍ਹ ਜਾਂਦੇ ਹੈਗੇ ਆ, ਫਿਰ ਸੈਟ ਕਿੰਨੀ ਵਾਰੀ ਪੇਸ਼ ਹੋਏ ਆ, ਲੇਕਿਨ ਇਹ ਉਹਦੇ ਖਿਲਾਫ ਕੋਈ ਸਬੂਤ ਨਹੀਂ ਪੇਸ਼ ਕਰ ਸਕੇ। ਇਸ ਤਰ੍ਹਾਂ ਲੱਗਦਾ ਹੈ ਵੀ ਚੰਨੀ ਦੇ ਕੋਲੋਂ ਗਲਤ ਹੋ ਗਿਆ। ਤੇ ਜਦੋਂ ਉਹ ਸੁਪਰੀਮ ਕੋਰਟ ਜਾ ਕੇ ਉਹ ਆਪਣੀ ਜ਼ਮਾਨਤ ਵੀ ਲੈ ਜਾਂਦੇ ਹੈਗੇ ਆ, ਤੇ ਕਿਉਂਕਿ ਕੋਈ ਸਬੂਤ ਨਹੀਂ ਪੇਸ਼ ਕਰ ਸਕੇ, ਜਿੱਥੋਂ ਮਜੀਠੀਆ ਦਾ ਜਿਹੜਾ ਦਾਮਨ ਸਾਫ਼ ਹੋ ਜਾਂਦਾ।
ਜੀ ਜੀ ਜੀ।
ਠੀਕ ਹੈ ਜੀ। ਹੁਣ 3.5 ਸਾਲ ਲੰਘ ਗਏ। 3.5 ਸਾਲ ਲੰਘਣ ਤੋਂ ਬਾਅਦ ਭਗਵੰਤ ਮਾਨ ਸਰਕਾਰ ਨੇ ਜਦੋਂ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ, ਤੇ ਉਹ ਯੁੱਧ ਦੇ ਵਿੱਚ ਹੈਗਾ ਕਿ ਕਹਿੰਦੇ ਅਸੀਂ ਜਦੋਂ ਰੌਲਾ ਪੈਂਦਾ ਸੀ, ਇਹਨਾਂ ਨੇ ਘਰ ਢਾਏ ਲੋਕਾਂ ਦੇ, ਗਰੀਬਾਂ ਦੇ, ਜਿਹੜੇ ਆਮ ਤਸਕਰਾਂ ਦੇ ਘਰ ਢਾਹ ਤੇ, ਕਿਉਂਕਿ ਉਹਨਾਂ ਨੇ ਵੀ ਯੂਪੀ ਵਾਲਾ ਬੁਲਡੋਜ਼ਰ ਇੱਥੇ ਕਲਚਰ ਲਿਆਂਦਾ, ਉਹ ਬੁਲਡੋਜ਼ਰ ਕਲਚਰ ਦੀ ਨਿੰਦਿਆ ਬਹੁਤ ਹੋਈ।
ਹਾਂਜੀ। ਪੀਲਾ ਪੰਜਾ ਲਿਆਂਦਾ।
ਇਸ ਕਰਕੇ ਨਿੰਦਿਆ ਹੋਈ ਕਿ ਪਿਛਲੀ ਲੋਕ ਸਭਾ ਦੇ ਵਿੱਚ ਜਦੋਂ ਰਿੰਕੂ ਖੜਾ ਸੀ ਇੱਧਰੋਂ ਆਮ ਆਦਮੀ ਪਾਰਟੀ ਵੱਲੋਂ, ਉਸ ਵੇਲੇ ਭਗਵੰਤ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਬਹੁਤ ਵੱਡੀ ਮਗਰਮੱਛ ਨੂੰ ਹੱਥ ਪਾਇਆ।
ਜੀ,
ਉਹ ਰਾਜਜੀਤ ਸਿੰਘ ਸੀ, ਜੋ ਮਤਲਬ ਪੰਜਾਬ ਪੁਲਿਸ ਦੇ ਬਹੁਤ ਵੱਡੇ ਉੱਚ ਅਧਿਕਾਰੀ ਸੀ।
ਹੂੰ ਹੂੰ ਹੂੰ
ਲੇਕਿਨ ਉਹਨਾਂ ਨੇ ਸਸਪੈਂਡ ਕਰਤਾ, ਮੁਅੱਤਲ ਕਰਤਾ। ਮੁਅੱਤਲ ਕਰਨ ਤੋਂ ਬਾਅਦ ਉਹ ਕਿੱਥੇ ਗਏ ਨੇ, ਕਿੱਥੇ ਰਹਿੰਦੇ ਨੇ? ਉਹਨਾਂ ਨੇ ਆਪਣੇ ਆਪ ਨੂੰ ਸੇਵ ਕਰਨ ਲਈ ਕਈ ਵਾਰੀ ਹਾਈ ਕੋਰਟ ਦੇ ਦਰਵਾਜ਼ੇ ਖੜਕੇ, ਨਹੀਂ ਗੱਲ ਬਣੀ। ਲੇਕਿਨ ਪੰਜਾਬ ਪੁਲਿਸ ਜੋ ਚਟੋਪਾਧਿਆਏ ਸਾਹਿਬ ਕਹਿੰਦੇ ਹੈਗੇ ਆ ਕਿ ਰਾਜ ਨੂੰ ਹੱਥ ਪਾਉਣ ਦਾ ਮਤਲਬ ਹੈਗਾ ਕਿ ਪੁਲਿਸ ਦੇ ਬਹੁਤ ਵੱਡੇ ਮਗਰਮੱਛ ਫੜਨੇ, ਤੁਹਾਨੂੰ ਤਾਂ ਨਹੀਂ ਹੱਥ ਪਾ ਰਹੇ, ਉਹ ਇਹ ਵੀ ਗੱਲ ਕਹਿ ਰਹੇ ਹੈਗੇ ਆ। ਤੇ ਲੇਕਿਨ ਉਹਨੂੰ ਨਹੀਂ ਹੱਥ ਪਾਇਆ। ਲੇਕਿਨ ਜਦੋਂ ਹੁਣ ਕੀ ਗੱਲ ਹੋਈ ਆ ਕਿ ਮੈਂ ਦੇਖਦਾ ਕਿ ਲੋਕੀ ਅਫਵਾਹਾਂ ਤੇ ਬਹੁਤ ਯਕੀਨ ਕਰਦੇ ਆ, ਜੋ ਮਰਜ਼ੀ ਕਿਸੇ ਨੂੰ ਪੜ੍ਹਾ ਦਿਓ, ਲੇਕਿਨ ਲੋਕਾਂ ਤਰਕ ਹੈ ਨਹੀਂ, ਦਲੀਲ ਹੈ ਨਹੀਂ ਕੀ ਕਰਨਾ ਹੈਗਾ, ਨਹੀਂ ਲੋਕ ਸਮਝਦੇ। ਅੱਛਾ, ਹੁਣ ਆ ਕੇ ਪਿਛਲੇ ਦਿਨੀ ਸੇ ਤੜਕੇ ਜਾ ਕੇ ਵਿਜੀਲੈਂਸ ਨੇ ਫਿਰ ਜਾ ਕੇ ਢਾਹ ਲਿਆ ਮਜੀਠੀਆ, ਜਦੋਂ ਕਿ ਮਜੀਠੀਆ ਲਗਾਤਾਰ ਸੁਪਰੀਮ ਕੋਰਟ ਵੱਲੋਂ ਉਹ ਸੈੱਟ ਵੀ ਜਾ ਕੇ ਪੇਸ਼ ਹੋਇਆ, ਆਪਣੇ ਪੱਖ ਵੀ ਰੱਖਦਾ ਰਿਹਾ, 7 ਘੰਟੇ ਇੱਕ ਵਾਰੀ, 9 ਘੰਟੇ ਇੱਕ ਵਾਰੀ, ਲਗਾਤਾਰ ਮੈਰਾਥਨ ਬਹਿਸ ਵੀ ਚੱਲਦੀ ਰਹੀ ਹੈ, ਨਹੀਂ ਲੱਭਾ।
ਜੀ ਜੀ
ਲੇਕਿਨ ਹੁਣ ਜਾ ਕੇ ਫੜਿਆ ਕਿ ਨਵਾਂ ਕੇਸ ਪਾਤਾ ਵੀ ਆਮਦਨ ਤੋਂ ਵੱਧ ਜਿਹੜੀ ਹੈਗੀ ਉਹਦੀ ਜਾਇਦਾਦ ਹੈ ਹੁਣ ਉਹ ਨਵਾਂ ਕੇਸ ਪੈ ਗਿਆ।
ਜੀ,
ਲੇਕਿਨ ਹੈਰਾਨਗੀ ਦੀ ਗੱਲ ਹੈਗੀ ਆ ਕਿ ਆਮਦਨ ਤੋਂ ਵੱਧ ਜਾਇਦਾਦ ਦਾ ਉੱਤੇ ਕੇਸ ਪਾਉਣ ਲਈ ਫੜੇ ਗਏ ਆ। ਵਿਜੀਲੈਂਸ ਡਰੱਗਸ ਤੇ ਨਹੀਂ ਜਾ ਸਕਦੀ, ਕੋਈ ਸੁਪਰੀਮ ਕੋਰਟ ਤੋਂ ਹੋ ਗਿਆ ਲੇਕਿਨ ਭਗਵੰਤ ਮਾਨ ਸਾਹਿਬ ਜਾਂ ਉਹਦੀ ਕੈਬਨਿਟ ਸਾਰੀ ਦੀ ਸਾਰੀ ਇਹ ਤੁਲੀ ਹੋਈ ਆ ਕਿ ਉਹਨੇ ਜਿਹੜੇ ਮਤਲਬ ਨਾ ਡਰੱਗਸ ਮਨੀ ਆ, ਗੱਲ ਉਹਦੀ ਆ ਵੀ ਜਿਹੜੀ ਜਾਇਦਾਦ ਬਣੀ ਆ ਉਹ ਡਰੱਗਸ ਮਨੀ ਨਾਲ ਬਣੀ ਹੈ।
ਜੀ। ਇਹ ਦੋਗਲਾ ਚਿਹਰਾ ਹੋ ਗਿਆ ਫਿਰ।
ਦੋਗਲਾ ਚਿਹਰਾ ਹੁਣ ਜਦੋਂ ਉਹਦੇ ਸਵੇਰੇ ਜਾ ਕੇ ਹੱਥ ਪਾਇਆ, ਜੇ ਸੁਖਪਾਲ ਖਹਿਰਾ ਨੇ ਜਾਂ ਚਰਨਜੀਤ ਚੰਨੀ ਨੇ ਜਾਂ ਬਿੱਟੂ ਨੇ, ਰਵਨੀਤ ਬਿੱਟੂ ਨੇ ਜਾਂ ਕਿਸੇ ਹੋਰ ਭਾਜਪਾ ਦੇ ਲੀਡਰਾਂ ਨੇ ਵੀ ਜੇ ਉਹ ਕਿਹਾ ਕਿ ਜਾਂ ਪ੍ਰਤਾਪ ਸਿੰਘ ਬਾਜਵਾ ਨੇ ਵੀ ਕਿਹਾ, ਜਿਹੜੇ ਸਾਰੇ ਕਿਸੇ ਜ਼ਮਾਨੇ ਦੇ ਵਿੱਚ ਰਵਨੀਤ ਇਹਦੇ ਸੌਰੀ ਦੇ ਮਜੀਠੀਆ ਦੇ ਖਿਲਾਫ ਬੋਲਦੇ ਰਹੇ ਔਰ ਜਦੋਂ ਕੈਪਟਨ ਸਰਕਾਰ ਆਈ ਆ ਉਸ ਤੋਂ ਪਹਿਲਾਂ ਤੁਸੀਂ ਬਾਜਵਾ ਸਾਹਿਬ ਦੀ ਕਲਿੱਪ ਸੁਣੋ ਕਿਤੇ ਵੀ ਇਹਨੂੰ ਅਸੀਂ ਗਲ 'ਚ ਰੱਸਾ ਪਾ ਕੇ ਲਿਆਵਾਂਗੇ ਫੜ ਕੇ ਬਾਦਲਾਂ ਨੂੰ ਤੇ ਇਹਨਾਂ ਨੂੰ ਮਜੀਠੀਆ ਨੂੰ ਅਸੀਂ ਨਹੀਂ ਕਰ ਸਕੇ ਸੀ ਕੁਝ ਵੀ, ਕਿਉਂਕਿ ਚਾਚਾ ਭਤੀਜਾ ਰਲ ਗਿਆ ਸੀ।
ਜੀ। ਹਾਂਜੀ, ਜੀ ਜੀ ਜੀ। ਜੀ, ਹੂੰ ਹੂੰ ਹੂੰ
ਕਹਿੰਦੇ ਗੱਲ ਹੈਗੀ ਕਿ ਅੱਜ ਉਹਨਾਂ ਨੇ ਜੇ ਹਾਅ ਦਾ ਨਾਰਾ ਮਾਰਿਆ, ਇਸ ਕਰਕੇ ਨਹੀਂ ਮਾਰਿਆ ਕਿ ਉਹ ਡਰੱਗਸ ਦਾ ਕੰਮ ਨਹੀਂ ਕੀਤਾ। ਉਹਨਾਂ ਨੇ ਹਾਅ ਦਾ ਨਾਰਾ ਤਾਂ ਮਾਰਿਆ ਕਿ ਉਹਦੇ ਘਰ ਜਾ ਕੇ ਜਿਸ ਢੰਗ ਦੇ ਨਾਲ ਪੁਲਿਸ ਤੰਤਰ ਹੋਇਆ, ਜੋ ਪੁਲਿਸ ਰਾਜ ਹੋਇਆ, ਵਿਜੀਲੈਂਸ ਕੀਤਾ, ਉਹ ਇੱਕ ਸਿਆਸੀ ਬਦਲਾਖੋਰੀ ਲੱਗਦੀ ਹੈ, ਹਨਾ। ਇਸ ਕਰਕੇ ਸਾਰੀਆਂ ਵਿਰੋਧੀ ਪਾਰਟੀਆਂ ਨੇ ਉਹਦੇ ਹਾਅ ਦਾ ਨਾਰਾ ਮਾਰਿਆ ਵੀ ਇਸ ਤਰ੍ਹਾਂ ਨਹੀਂ ਚਾਹੀਦਾ। ਮਜੀਠੀਆ ਪਰਿਵਾਰ ਜਾਂ ਬਾਦਲ ਪਰਿਵਾਰ ਉਹ ਸਮੁੰਦਰ ਆ ਜਿੱਥੇ ਛੋਟੀ ਮੋਟੀ ਨਦੀਆਂ ਗਾਇਬ ਹੋ ਜਾਂਦੀਆਂ, ਪਤਾ ਲੱਗਦਾ ਨਹੀਂ। 200-400 ਕਰੋੜ ਦਾ ਪਤਾ ਨਹੀਂ ਕਿੱਥੋਂ ਗਿਆ, ਕਿੱਥੇ ਆ ਗਿਆ।
ਜੀ, ਹਾਂਜੀ।
ਠੀਕ ਹੈ ਨਾ ਜੀ। ਅਮੀਰ ਜ਼ਿਆਦਾ ਇੰਨੇ ਆ, ਜ਼ਗੀਰਦਾਰ ਏਡੇ ਵੱਡੇ ਹੈਗੇ ਆ, ਲੇਕਿਨ ਅਸੀਂ ਮਤਲਬ ਐਵੇਂ ਸ਼ਗੂਫਾ ਬਣਾ ਕੇ ਪੇਸ਼ ਕਰ ਰਹੇ ਹੈਗੇ ਆ। ਲੇਕਿਨ ਤੁਹਾਡੇ ਕੋਲ ਉਹਦੇ, ਮੈਂ ਕੱਲ ਨਾ ਉਹਨਾਂ ਨੂੰ ਸੁਣਦਾ ਸੀ, ਉਹਨਾਂ ਦੇ ਵਕੀਲ ਸੋਭਤੀ ਨੂੰ, ਉਹ ਕਹਿੰਦੇ ਕਿ ਲੱਭ ਕੇ ਦੇਣ
ਹਾਂਜੀ, ਵੀ ਕੋਈ ਸਬੂਤ ਤਾਂ ਪੇਸ਼ ਕਰਨ।
ਉਹਨਾਂ ਦੇ ਵਕੀਲ ਕਹਿੰਦੇ ਵੀ ਜੇ ਤੁਸੀਂ ਸੁਣ ਲਿਆ ਸਾਰੇ ਲੋਕੀ ਨਾਲ 29 ਮੋਬਾਈਲ ਫਸ ਗਏ, ਕਹਿੰਦੇ ਕੋਈ ਮੋਬਾਈਲ ਨਹੀਂ ਫਸਿਆ, ਜ਼ੀਰੋ ਆ। ਦੋ ਲੈਪਟਾਪ ਫਸੇ ਕਿਹਦੇ, ਉਹਦੇ ਦੋ ਬੱਚਿਆਂ ਦੇ, ਉਹਨਾਂ ਦੇ ਸਿਲੇਬਸ ਆ ਬੱਚਿਆਂ ਦਾ, ਪੜ੍ਹਦੇ ਆ। ਤੁਸੀਂ ਇਹ ਪ੍ਰਚਾਰ ਕਰਨਾ ਡਾਇਰੀਆਂ ਫਸ ਗਈਆਂ, ਜੇ ਫਸ ਗਈਆਂ, ਕਿ ਮਜੀਠੀਆ ਸਾਹਿਬ ਨੂੰ ਪਤਾ ਨਹੀਂ ਵੀ ਰੋਜ਼ ਸੱਟ ਜਾਂਦੇ ਆ ਕਿ ਮੈਂ ਘਰ ਕੀ ਰੱਖਣਾ।
ਬਿਲਕੁਲ, ਜੀ।
ਹਨਾ ਜਾਂ ਉਹਦੇ ਕੋਲ ਹੋਰ ਕੀ ਫਸਿਆ ਵੀ ਕੀ ਹੈ। ਤੁਸੀਂ ਇੱਕ ਧੇਲੇ ਦੀ ਤੇ ਕਮਾਈ ਨਹੀਂ ਕੀਤੀ, ਪ੍ਰਚਾਰ ਇੰਨਾ ਕਰਤਾ ਕਿ 29 ਮੋਬਾਈਲ ਫਸ ਗਏ, ਲੋਕੀ ਕਹਿੰਦੇ ਹੈ 29 ਮੋਬਾਈਲ, ਹੁਣ ਜਿਹੜਾ ਮੇਰੇ ਵਰਗਾ ਇੱਕ ਮੋਬਾਈਲ ਵੀ ਜੇ ਕੋਈ ਨਹੀਂ, ਉਹ ਕਹਿੰਦਾ 29 ਮੋਬਾਈਲ, ਉਹ ਇਹ ਨਹੀਂ ਦੇਖਦਾ ਕਿ ਮੇਰੇ ਤੇ ਮਜੀਠੀਆ ਦਾ ਫਰਕ ਕੀ ਆ।
ਬਿਲਕੁਲ।
ਠੀਕ ਹੈ ਨਾ ਜੀ?
ਜੀ ਜੀ ਜੀ।
ਕੁਝ ਫਰਕ ਵੀ ਹੈਗਾ ਜੀਵਨ ਜਾਚ ਦਾ, ਜ਼ਿੰਦਗੀ ਦਾ, ਉਹਦੀ ਆਰਥਿਕਤਾ, ਉਹਦੇ ਸਮਾਜਿਕ ਖੇਤਰ ਦਾ। ਲੇਕਿਨ ਅੱਜ ਕੈਬਨਿਟ ਮੰਤਰੀ ਪੰਜਾਬ ਜੋ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੈਗੇ ਆ ਅਮਨ ਅਰੋੜਾ ਸਾਹਿਬ, ਉਹ ਕਹਿੰਦੇ ਵੀ ਕਿਉਂਕਿ ਕੇਂਦਰ ਵੀ ਵਿੱਚ ਦਖਲਅੰਦਾਜ਼ੀ ਪਾਉਣ ਲੱਗ ਪਿਆ ਜਿਹੜੀ ਨਾਰਕੋਟਿਕਸ ਆਈ ਉੱਤੇ, ਵੀ ਉਹਦੇ ਨਾਲ ਕੇਂਦਰ ਚਾਹੁੰਦਾ ਕਿ ਉਹਨੂੰ ਬਚਾ ਲਿਆ ਜਾਵੇ।
ਜੀ ਜੀ
ਇਹਦੇ ਚਟੋਪਾਧਿਆਏ ਵੀ ਗੱਲ ਕਰ ਰਿਹਾ। ਚਟੋਪਾਧਿਆਏ ਕਹਿੰਦੇ ਕਿ ਉਹਨਾਂ ਤੇ ਕੇਸ ਪੈ ਗਿਆ ਸੀਗਾ, ਲੇਕਿਨ ਕੇਸ ਪਾਉਣ ਤੋਂ ਬਾਅਦ ਕੇਂਦਰ ਨੇ ਮਤਲਬ ਇਹਦੇ ਵਿੱਚ ਕੀਤੀ ਆ। ਜਿਹੜੇ ਈਡੀ ਦੇ ਡਿਪਟੀ ਡਾਇਰੈਕਟਰ ਰਹੇ ਹੈਗੇ ਪਹਿਲਾਂ ਨਰਿੰਦਰ ਸਿੰਘ, ਉਹ ਵੀ ਗੱਲ ਇਹੀ ਕਹਿੰਦੇ ਆ, ਕਹਿੰਦੇ ਮੈਂ ਤੇ ਫੜ ਲਿਆ ਸੀ, ਸਾਰਾ ਸਬੂਤ ਲੈ ਲਏ ਸੀਗੇ, ਲੇਕਿਨ ਕੇਂਦਰ ਨੇ ਇੱਕ ਮੇਰੇ ਉੱਪਰ ਸੀਨੀਅਰ ਬਿਠਾਤਾ ਜਿਹਨੇ ਇਹਨੂੰ ਬਚਾਤਾ, ਸੈੱਟ ਕਰਤਾ।
ਹੂੰ ਹੂੰ ਹੂੰ
ਹੁਣ ਕੇਂਦਰ ਦੇ ਉੱਤੇ ਦੋਸ਼ ਲਾਉਣਾ ਵੀ ਕੇਂਦਰ ਸਰਕਾਰ ਬਚਾ ਰਹੀ ਹੈ, ਕਿ ਕੇਂਦਰ ਨਸ਼ੇ ਵਿਕਾਰੀ ਸੀ? ਅੱਜ ਪੰਜਾਬ ਸਰਕਾਰ ਆਪਣੀ ਸਕਿਨ ਬਚਾਉਣ ਲਈ ਪਤਾ ਲੱਗ ਗਿਆ ਜਦੋਂ ਵੀ ਮਜੀਠੀਏ ਦੇ ਕੋਲੋਂ ਕੋਈ ਹੱਥ ਪੱਲੇ ਨਹੀਂ ਪੈਣਾ, ਤੇ ਹੁਣ ਬਾਲ ਕਿੱਧਰ ਸੱਟ ਰਹੇ ਆ? ਕੇਂਦਰ ਵੱਲ, ਵੀ ਕੇਂਦਰ ਬਚਾ ਰਿਹਾ, ਅਸੀਂ ਹੁਣ ਕੀ ਕਰੀਏ, ਅਸੀਂ ਤਾਂ ਹੱਥ ਪਾ ਲਿਆ ਸੀਗਾ।
ਕੇਂਦਰ ਸਰਕਾਰ ਵੱਲ। ਬਿਲਕੁਲ।
ਪਰ ਜਦੋਂ ਆਮ ਆਦਮੀ ਪਾਰਟੀ ਦਾ ਹੀ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਇਹ ਗੱਲ ਖੜ ਕੇ ਕਹਿੰਦਾ ਵੀ ਇਹ ਸਰਕਾਰ ਨੇ ਗਲਤ ਕੀਤਾ, ਇਹ ਸਰਕਾਰਾਂ ਇਦਾਂ ਹੀ ਕਰਦੀਆਂ। ਉਹ ਕਹਿੰਦੇ ਜਦੋਂ ਫੜਿਆ ਸੀਗਾ ਤਾਂ ਉਦੋਂ ਕਿਹਾ ਸੀ ਚਲਾਨ ਪੇਸ਼ ਕਰੋ, ਤੁਹਾਨੂੰ ਉਦੋਂ ਕਿਹਾ ਸੀਗਾ ਕਿ ਇਹਦੇ ਕੋਲ ਮੇਰੇ ਕੋਲ ਸਬੂਤ ਹੈਗੇ ਜਾਂ ਹੋਰ ਕਿਹੜੇ ਸਬੂਤ ਇਕੱਠੇ ਕਰੋ ਤੇ ਇਹ ਤੇ ਪਰਚਾ ਕਰੋ।
ਜੀ।
ਜੇ ਨਸ਼ਿਆਂ ਦੇ ਵਿਰੁੱਧ ਲੜਾਈ ਲੜਨੀ ਆ ਤੁਸੀਂ, ਉਹ 3 ਸਾਲ ਬਾਅਦ ਤੁਸੀਂ ਉਹ ਜਿਹੜੀ ਕਬਰ ਪੱਟ ਰਹੇ ਆ ਜਿਹਦੇ ਵਿੱਚ ਹੈ ਕੁਝ ਨਹੀਂ, ਇਹ ਕਿੱਥੇ ਲਿਖਿਆ? ਜਦੋਂ ਉਹਨੇ ਸੱਚ ਬੋਲਿਆ ਤੇ ਉਹਦੀ ਬਲੀ ਲੈ ਲਈ। ਤੁਸੀਂ ਖੜੇ ਕਿੱਥੇ ਹੋ? ਤੁਸੀਂ ਲੋਕਾਂ ਨੂੰ ਇਹ ਨੈਰੇਟਿਵ ਕੀ ਸਿਰਜ ਰਹੇ ਆ? ਤੁਸੀਂ ਦਿਖਾ ਕੀ ਰਹੇ ਆ?
ਗੁੰਮਰਾਹ ਕਰ ਰਹੇ ਨੇ।
ਤੁਸੀਂ ਆਪਣੀ ਠੀਕ ਆ ਕਿ ਤੁਹਾਡੀ ਮੀਡੀਆ ਤੁਹਾਡੇ ਹੱਥ 'ਚ ਆ, ਤੁਸੀਂ ਮੀਡੀਆ ਜੋ ਮਰਜ਼ੀ ਕਰਾਈ ਜਾਂਦੇ ਆ, ਤੁਹਾਡੇ ਬੜੇ ਪੈਰੋਕਾਰ ਹੈਗੇ ਆ, ਲੇਕਿਨ ਕੋਈ ਤੀਸਰੀ ਅੱਖ ਵਾਲਾ ਵੀ ਹੈਗਾ ਕੋਈ? ਆਪਾਂ ਇੱਥੇ ਬੈਠੇ ਮਜੀਠੀਏ ਦੇ ਹੱਕ 'ਚ ਨਹੀਂ ਬੋਲ ਰਹੇ, ਅਸੀਂ ਮਜੀਠੀਆ ਨੂੰ ਕੋਈ ਕਲੀਨ ਚਿੱਟ ਨਹੀਂ ਦੇ ਰਹੇ, ਜਿਵੇਂ ਭਗਵੰਤ ਮਾਨ ਸਾਹਿਬ ਨੇ ਆਪਣੇ ਪਹਿਲੇ ਮੰਤਰੀ ਨੂੰ ਦਿੱਤੀ ਹੈਗੀ ਹੈ, ਜਿਹਦੇ ਗਵਾਹ ਭਗਵੰਤ ਮਾਨ ਸਾਹਿਬ ਹੈਗੇ ਆ ਕਿ ਮੈਂ ਇਹਨੂੰ ਫੜ ਲਿਆ ਵਾ, ਮੇਰੇ ਕੋਲ ਸਬੂਤ ਆ।
ਹੂੰ ਹੂੰ ਹੂੰ
ਉਹਨਾਂ ਟੀਵੀ ਤੇ ਆ ਕੇ ਗੱਲ ਕੀਤੀ, ਚੈਨਲਾਂ ਤੇ ਗੱਲ ਕੀਤੀ ਹੈ ਕਿ ਇਹ ਬੰਦਾ ਮੈਂ ਤਾਂ ਬਾਹਰ ਕੱਢਿਆ, ਲੇਕਿਨ ਇਹ 3.5 ਸਾਲ ਬਾਅਦ ਉਹਨੂੰ ਕਲੀਨ ਚਿੱਟ ਦੇ ਦਿੱਤੀ ਹੈਗੀ ਆ ਮੰਤਰੀ ਦੁਆਰਾ ਲੈਣ ਲਈ। ਠੀਕ ਆ, ਤੁਸੀਂ ਇਦਾਂ ਆਪਾਂ ਕਲੀਨ ਚਿੱਟ ਨਹੀਂ ਦੇ ਸਕਦੇ। ਅਸੀਂ ਇਹ ਨਹੀਂ ਕਹਿੰਦੇ ਅੱਜ ਮਜੀਠੀਆ ਸਰਕਾਰ ਦਾ ਮੁਲਜ਼ਮ ਆ, ਮੁਜਰਮ ਨਹੀਂਗਾ।
ਜੀ।
ਹਨਾ?
ਸਹੀ ਹੈ ਜੀ।
ਉਹਨੂੰ ਮੁਲਜ਼ਮ ਤੇ ਬਣ ਗਿਆ, ਠੀਕ ਆ, ਲੇਕਿਨ ਮੁਜਰਮ ਨਹੀਂਗਾ। ਮੁਜਰਮ ਕਦੋਂ ਹੋਣਾ? ਸਾਬਤ ਜਦੋਂ ਕਰੋਗੇ। ਸਾਬਤ ਤੁਹਾਡੇ ਕੋਲ ਹੋਣਾ ਨਹੀਂ। ਤੇ ਜਦੋਂ ਦੇਖਿਆ ਸਾਡੇ ਕੋਲ ਸਾਬਤ ਨਹੀਂ ਹੋ ਰਿਹਾ, ਸਾਡੀਆਂ ਵਿਜੀਲੈਂਸ ਨੇ ਉਹ ਤੱਥ ਨਹੀਂ ਪੇਸ਼ ਕੀਤੇ ਜੋ ਹੋਣੇ ਚਾਹੀਦੇ ਆ। ਠੀਕ ਹੈ ਨਾ? ਤੇ ਉਦੋਂ ਫਿਰ ਕੀ ਕਰ ਰਹੇ ਤੁਸੀਂ? ਤੁਸੀਂ ਹੁਣ ਇਹ ਕਹਿਣਗੇ ਕੇਂਦਰ ਜੀ ਉੱਥੇ ਇੰਟਰਫੀਅਰ ਕਰ ਰਿਹਾ ਕੇਂਦਰ। ਮੰਨ ਲਈ ਨੇ ਕੇਂਦਰ ਨੂੰ ਮਜੀਠੀਆ ਬੰਦਾ ਚਾਹੀਦਾ, ਕੇਂਦਰ ਨੂੰ ਵੀ ਚਾਹੀਦਾ ਕਿ ਮਜੀਠੀਆ ਵਰਗਾ ਜਿਹੜਾ ਮਤਲਬ ਇੱਕ ਹਾਈ ਪ੍ਰੋਫਾਈਲ ਬੰਦਾ ਹੈਗਾ, ਜਿਹੜਾ ਕੇਂਦਰ ਨੂੰ ਮਿਲਦਾ ਹੈਗਾ ਕਿ ਜਿਹੜੇ ਮਤਲਬ ਹੈਗੇ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਵਰਗਿਆਂ ਦੇ ਖਿਲਾਫ ਬੋਲਣ ਲਈ ਬੰਦਾ ਚਾਹੀਦਾ, ਸਰਕਾਰ ਨੂੰ ਚਾਹੀਦਾ ਹੁੰਦਾ।
ਹੂੰ ਜੀ, ਹਾਂਜੀ, ਬਿਲਕੁਲ ਜੀ।
ਤੇ ਉਹ ਐਡਾ ਸਪੀਕਰ ਆ ਉਹਨਾਂ ਦੇ ਅਗੇਂਸਟ ਬੋਲਣ ਲਈ, ਤੇ ਉਹਦੀ ਰਾਖੀ ਕਰਨਾ ਉਹਦਾ ਫਰਜ਼ ਬਣਦਾ, ਹੈਨਾ।
ਹੂੰ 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 ਜੀ।
ਲੇਕਿਨ ਇਹ ਗੱਲ ਕਹਿ ਕੇ ਮੈਨੂੰ ਲੱਗਦਾ ਕਿ ਜਦੋਂ ਨਾ ਅਮਨ ਅਰੋੜੇ ਨੇ ਗੱਲ ਆਖੀ ਹੈਗੀ ਆ ਕਿ ਕੇਂਦਰ ਦੀ ਦਖਲਅੰਦਾਜ਼ੀ ਸ਼ੁਰੂ ਹੋ ਗਈ ਆ, ਕੇਂਦਰ ਬਚਾਊਗਾ, ਉਦੋਂ ਮੈਨੂੰ ਲੱਗਾ ਕਿ ਪੰਜਾਬ ਸਰਕਾਰ ਦੇ ਸਾਰੇ ਹੱਥ ਖੜੇ ਹੋ ਗਏ।
ਹੂੰ ਹਾਂਜੀ। ਹੂੰ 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 ਵੀ ਹੁਣ ਹੱਥ ਪੱਲੇ ਨਹੀਂ ਆਉਣਾ ਕੁਛ ਵੀ।
ਹਾਂ, ਅੱਜ ਉਹਨਾਂ ਦੀ ਹਾਈ ਕੋਰਟ 'ਚ ਗਏ ਹੈਗੇ ਆ, ਉਹ ਆਪਣਾ ਕੇਸ ਗਿਆ ਕਿ ਮੈਨੂੰ ਗੈਰ ਕਾਨੂੰਨੀ ਢੰਗ ਨਾਲ ਫੜਿਆ ਗਿਆ, ਤੇ ਹਾਈ ਕੋਰਟ ਕੀ ਫੈਸਲਾ ਦਿੰਦੇ, ਮੈਨੂੰ ਲੱਗਦਾ ਕਿ ਫੈਸਲਾ ਮਤਲਬ ਜ਼ਮਾਨਤ ਮਿਲ ਜੂਗੀ, ਇੱਡੀ ਗੱਲ ਨਹੀਂ ਗੀ ਇਹਨੂੰ, ਹੈ ਨਾ।
ਜੀ। ਹੂੰ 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 ਹੂੰ
ਮੈਨੂੰ ਲੱਗਦਾ ਕਿ ਅੱਜ 8 ਦਿਨ ਦੇ ਰਿਮਾਂਡ 'ਚ ਕੁਝ ਨਹੀਂ ਮਿਲਿਆ।
ਹੂੰ
ਕਈ ਵਿਰੋਧੀ ਬੜਾ ਕਹਿ ਰਹੇ ਆ ਜੀ ਉਹ ਤੇ ਜੀ ਉਹਦੇ ਡਾਂਗ ਵਰ ਰਹੀ ਆ, ਉਹਨੂੰ ਕੁੱਟ ਪੈ ਰਹੀ, ਉਹ ਝਗਿਆੜੇ ਮਾਰਦਾ, ਇਹ ਕਰਦਾ ਹੈਗਾ।
ਹੂੰ
ਤੁਸੀਂ ਕੱਲ੍ਹ ਜਾ ਕੇ ਤਾਲਾ ਲਾਤਾ ਉਹਦੇ ਦਫ਼ਤਰ ਨੂੰ ਘਰ ਜਾ ਕੇ, ਉਹ ਤਾਲਾ ਉਹਦੇ ਦਫ਼ਤਰ ਨੂੰ ਲੱਗਾ, ਉੱਥੇ ਮੌਜੂਦਾ MLA ਖਨੀਵ ਗੁਰੂ ਦੇ ਦਫ਼ਤਰ ਨੂੰ ਲਾਇਆ, ਉਹਦਾ ਕੀ ਕਸੂਰ ਆ?
ਹੂੰ ਹੂੰ ਜੀ। ਹੂੰ
ਮਤਲਬ ਤੁਸੀਂ ਏਡੀ ਦਖਲਅੰਦਾਜ਼ੀ ਕਰ ਰਹੇ ਹੋ, ਤੁਸੀਂ ਇਹ ਲੋਕਤੰਤਰ ਨਹੀਂ ਗਾ।
ਹੂੰ ਅੱਜ ਉਹਨਾਂ ਦੇ ਸਮਰਥਕਾਂ ਨੂੰ ਵੀ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ।
ਨਜ਼ਰਬੰਦ ਕਰਤਾ ਗਿਆ, ਘਰਾਂ ਦੇ ਵਿੱਚ ਕਰਤਾ ਗਿਆ ਹੈਗਾ।
ਹੂੰ
ਲੇਕਿਨ ਗੱਲ ਇਹ ਨਹੀਂ ਗੀ, ਗੱਲ ਹੈਗੀ ਵੀ ਤੁਸੀਂ ਖਨੀਵ ਕੌਰ ਨੇ ਵਿਚਾਰੀ ਪਿੱਟ ਸਿਆਪਾ ਕੀਤਾ ਹੈਗਾ, ਉਹਨੇ ਧਰਨਾ ਦਿੱਤਾ ਹੈਗਾ, ਤੁਸੀਂ ਕੀ ਤਮਾਸ਼ਾ ਦੇਖ ਰਹੇ ਹੋ?
ਹਾਂਜੀ। ਹੂੰ ਜੀ ਜੀ ਜੀ।
ਤੁਸੀਂ ਧੀਆਂ ਭੈਣਾਂ ਦੀ ਇੱਜ਼ਤ ਕੀ ਕਰਦੇ ਹੋ?
ਹੂੰ
ਤੁਸੀਂ ਕਿਸੇ ਘਰ ਦੇ ਵਿੱਚ ਹਮਲਾ ਕਰਨ ਲਈ, ਕਿਸੇ ਨੂੰ ਚੋਰ ਸਾਬਤ ਕਰਨ ਲਈ, ਡਾਕੂ ਸਾਬਤ ਕਰਨ ਲਈ ਤੁਸੀਂ ਉਹਦੇ ਘਰ ਦੇ ਬੱਚਿਆਂ ਨੂੰ ਕਿੱਦਾਂ ਖਰਾਬ ਕਰ ਰਹੇ ਹੋ, ਹਨਾ?
ਹੂੰ ਬਿਲਕੁਲ ਜੀ। ਜੀ।
ਮਤਲਬ ਇਹ ਕੋਈ ਕਦਰਾਂ ਕੀਮਤਾਂ ਜਿਹੜੀਆਂ ਸਮਾਜਿਕ ਕਦਰਾਂ ਕੀਮਤਾਂ ਦਾ ਤਹਿਸ ਨਹਿਸ ਹੋ ਜਾਣਾ, ਲੋਕਤੰਤਰੀ ਕਦਰਾਂ ਕੀਮਤਾਂ ਖਤਮ ਹੋ ਜਾਣਗੀਆਂ, ਇਹਦਾ ਖਿਆਲ ਰੱਖਣਾ ਚਾਹੀਦਾ ਹੈਗਾ।
ਹੂੰ ਹੂੰ
ਠੀਕ ਆ, ਗੱਲ ਹੈਗੀ ਆ ਕਿ ਮੈਂ ਅੱਜ ਆਪਾਂ ਇੱਥੇ ਬੈਠ ਕੇ ਮਜੀਠੀਆ ਨੂੰ ਕੋਈ ਕਲੀਨ ਚਿੱਟ ਨਹੀਂ ਦਿੰਦੇ, ਅਸੀਂ ਇਹ ਨਹੀਂ ਕਹਿੰਦੇ ਕਿ ਉਹ ਦੋਸ਼ੀ ਨਹੀਂਗਾ, ਅਸੀਂ ਇਹ ਵੀ ਨਹੀਂ ਕਹਿੰਦੇ ਦੋਸ਼ੀ ਹੈਗਾ, ਲੇਕਿਨ ਤੁਹਾਡੇ ਕੋਲ ਤੱਥ ਹੋਣੇ ਚਾਹੀਦੇ ਆ ਵੀ ਜੇਕਰ ਤੁਹਾਡਾ ਸੁਪਰੀਮੋ ਮਾਫੀ ਮੰਗ ਕੇ ਜਾਨ ਛੁਡਾ ਸਕਦਾ, ਅੱਜ ਤੁਸੀਂ ਫਿਰ ਫੜ ਕੇ ਵੀ ਉਹਦੀਆਂ ਜਿਹੜੀਆਂ ਜਾਇਦਾਦਾਂ ਜਿਹੜੀਆਂ ਹੈਗੀਆਂ ਉਹਦਾ ਵੇਰਵਾ ਤੁਹਾਡੇ ਕੋਲ ਕੀ ਹੈ?
ਹਾਂਜੀ। ਹੂੰ ਹੂੰ ਹਾਂਜੀ। ਹੂੰ ਹੂੰ
ਤੁਸੀਂ ਇੱਕ ਸਦੀ ਲੱਗੇ ਰਹੋ, ਜਾਇਦਾਦਾਂ ਨਹੀਂ ਲੱਭਣੀਆਂ ਨਹੀਂ ਤੁਹਾਡੇ ਕੋਲ, ਹਨਾ?
ਹੂੰ ਜੀ।
ਤੁਸੀਂ ਕਿੱਥੋਂ ਲਿਆਓਗੇ ਫੜ ਕੇ ਉਹਦੇ ਸੱਤੇ ਨੂੰ?
ਹੂੰ
ਤੁਸੀਂ ਅੱਜ ਭਾਵੇਂ ਚਹਿਲ ਨੂੰ ਵੀ ਪੇਸ਼ ਕਰ ਲਿਆ, ਉਹਦੇ ਪੀਏ ਨੂੰ ਵੀ ਪੇਸ਼ ਕਰ ਲਿਆ, ਉਹਨਾਂ ਨੇ ਬਿਆਨ ਤਾਂ ਉਹੀ ਦਿੱਤੇ ਨਾ।
ਹੂੰ ਜੀ। ਹਾਂਜੀ
ਜੇ ਅੱਜ ਬੋਨੀ ਅਜਨਾਲਾ ਵੀ ਬਿਆਨ ਦੇ ਗਿਆ ਉਹਦੇ ਵਿਰੋਧੀ ਹੋਣ ਦੇ ਬਾਵਜੂਦ, ਤੇ ਉਹਨਾਂ ਕੀ ਫਰਕ ਪੈਣਾ?
ਹਾਂਜੀ ਹਾਂਜੀ। ਹੂੰ ਹੂੰ
ਤੁਸੀਂ 1000 ਬੰਦੇ ਕੋਲ ਬਿਆਨ ਦਵਾ ਲਓ, ਮੈਂ ਤੁਹਾਡੇ ਖਿਲਾਫ ਬਿਆਨ ਦੇ ਦਵਾਂ।
ਹੂੰ
ਗੱਲ ਤਾਂ ਹੈਗੀ ਦੋਸ਼ ਲਾਉਣਾ, ਦੋਸ਼ ਸਾਬਤ ਕਰਨਾ।
ਹੂੰ ਬਹੁਤ ਫਰਕ ਹੈ ਜੀ।
ਨਾ ਬੋਨੀ ਦੇ ਕੋਲ ਕੋਈ ਹੈਗਾ ਉਹਦੇ ਕੋਲ ਮਸਾਲਾ ਸਬੂਤ, ਨਾ ਕਿਸੇ ਹੋਰ ਕੋਲ।
ਹੂੰ
ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਗੱਲ ਕਿਸੇ ਪਾਸੇ ਲੱਗੂਗੀ।
ਹੂੰ ਹੂੰ
ਗੱਲ ਹੈਗੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਜੀਠੀਆ ਫਿਰ ਜਿਹੜਾ ਨਾ ਉਹ ਬੈਠ ਕੇ ਉਹ ਮੁੱਛਾਂ ਨੂੰ ਵੱਢ ਦਿੰਦਾ ਹੈਗਾ, ਉਹ ਆ ਕੇ ਫੇਰ ਦਊਗਾ, ਮੈਨੂੰ ਲੱਗਦਾ।
ਹੂੰ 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 ਕਿਆ ਬਾਤ। ਸਹੀ ਹੈ ਜੀ। ਸੋ ਖਹਿੜਾ ਸਾਹਿਬ, ਬਾਕੀ ਦੇ ਮਸਲੇ ਆਪਾਂ ਬ੍ਰੇਕ ਤੋਂ ਬਾਅਦ ਦੇ ਵਿੱਚ ਡਿਸਕਸ ਕਰਦੇ ਹਾਂ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਬਾਅਦ।